ਫੋਰਡ ਹੋਣਾਂ ਦੇ ਨਾਲ ਵੀ ਅੱਜ ਮਿਲਣ ਦਾ ਮੌਕਾ ਮਿਲਿਆ, ਕਿਉਂਕਿ ਵੈਸੇ ਤਾਂ ਅਫੀਸ਼ੀਅਲੀ ਉਹ ਅ, ਜਿਹੜਾ ਆ ਆਫਿਸ ਵਿੱਚ ਨਹੀਂ ਸੀ, ਪਰ ਕੁਈਨਸ ਪਾਰਕ ਦੇ ਵਿੱਚ ਅੱਜ ਉਹਨਾਂ ਦੀ ਕੋਈ ਮੀਟਿੰਗ ਸੀ ਤੇ ਉੱਥੇ ਫਿਰ ਕੁਝ ਮਿੰਟਾਂ ਸਕਿੰਟਾਂ ਦੇ ਲਈ ਉਹਨਾਂ ਨੂੰ ਵੀ ਮਿਲਣ ਦਾ ਜਿਹੜਾ ਮੌਕਾ ਮਿਲਿਆ। ਅ, ਮੈਂ ਦੱਸ ਦਿਆਂ ਪਰਿਵਾਰਾਂ ਨੂੰ ਕਿ ਇੱਥੇ ਕੋਈ ਬਾਹਲਾ ਔਖਾ ਨਹੀਂ, ਇਹ ਨਹੀਂ ਹੈਗਾ ਕਿ ਤੁਸੀਂ ਤੁਸੀਂ ਅ, ਜਾਓ, ਉੱਥੇ ਇੱਕ ਪਬਲਿਕ ਐਂਟਰੈਂਸ ਆ, ਪਬਲਿਕ ਐਂਟਰੈਂਸ ਤੋਂ ਆਪਣੀ ਆਈਡੀ ਦੇ ਕੇ, ਅ, ਮਨਜ਼ੂਰੀ ਲੈ ਕੇ ਤੇ ਤੁਸੀਂ ਜਿਹੜਾ ਆ ਅੰਦਰ ਜਾ ਸਕਦੇ ਹੋ, ਪਬਲਿਕ ਵਿਜ਼ਿਟ ਕਰ ਸਕਦੇ ਹੋ। ਪਬਲਿਕ ਗੈਲਰੀਜ਼ ਬਣੀਆਂ ਹੋਈਆਂ ਆ, ਉੱਪਰ ਬੈਠ ਕੇ ਚੱਲਦੀ ਸਦਨ ਦੀ ਕਾਰਵਾਈ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ। ਮੇਰੇ ਵੱਲੋਂ ਐਮਪੀਪੀ ਹਰਦੀਪ ਗਰੇਵਾਲ, ਐਮਪੀਪੀ ਅਮਰਜੋਤ ਸੰਧੂ, ਅ, ਉਹਨਾਂ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਸਾਡੀ ਸਮੁੱਚੀ ਟੀਮ ਵੱਲੋਂ ਜੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਾਂ। ਮੁੰਡਿਓ, ਵਧੀਆ ਕੰਮ ਕਰੋ, ਤਕੜੇ ਹੋ ਕੇ ਕੰਮ ਕਰੋ, ਕਿਉਂਕਿ ਸੂਬੇ ਨੂੰ ਬੜੀ ਲੋੜ ਆ ਤਰੱਕੀ ਦੀ, ਬੜੀ ਲੋੜ ਆ ਕੰਮਕਾਰ ਦੀ।
ਮੰਗੇ ਭਾ, ਜਿੱਥੇ ਤਰੱਕੀ ਦੀ ਲੋੜ ਆ ਉੱਥੇ ਹੀ ਅਸੀਂ ਇੱਕ ਗੱਲ ਜ਼ਰੂਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਮੰਗੇ ਭਾ, ਪਹਿਲਾਂ ਥੋੜੀ ਜੀ ਸਾਡੇ ਆਪਣੇ ਹੀ ਭਰਾ ਨੇ ਦੋਨੀ, ਅਮਰਜੋਤ ਭਾ ਦੀ ਗੱਲਬਾਤ ਕਰ ਲਈਏ ਤੇ ਦੂਜੇ ਬੰਨੇ ਜੇ ਹਰਦੀਪ ਦੀ ਗੱਲਬਾਤ ਕਰੀਏ, ਹਰਦੀਪ ਸਾਡਾ ਭਤੀਜਾ ਜੀ। ਤੇ ਇੱਕ ਚੀਜ਼ ਬਹੁਤ ਵਧੀਆ ਲੱਗਦੀ ਆ ਮੰਗੇ ਭਾ, ਜਦੋਂ ਕੋਈ ਇੱਥੇ ਦਾ ਬੱਚਾ ਪੜ੍ਹਿਆ ਲਿਖਿਆ ਅੱਗੇ ਆਉਂਦਾ ਆ। ਇੱਕ ਦੂਜੀ ਚੀਜ਼ ਇਹ ਆ ਕਿ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਨਾ ਜ਼ਿੰਦਗੀ ਦੇ ਵਿੱਚ, ਤਾਂ ਫਿਰ ਅਮਰਜੋਤ ਹੋਣਾਂ ਤੋਂ ਸਿੱਖੋ। ਇੱਕ ਸਟੂਡੈਂਟ ਆ ਕੇ ਬੰਦਾ ਕੀ ਨਹੀਂ ਇੱਥੇ ਕਰ ਸਕਦਾ। ਬਹੁਤ ਵਾਰੀ ਵੀਰ ਦੇ ਨਾਲ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਦਾ। ਜੇ ਤੁਸੀਂ ਕੰਮ ਚੰਗੇ ਕਰਦੇ ਆ ਤਾਂ ਉਸ ਕੰਮ ਦੇ ਵਿੱਚ ਬਰਕਤ ਜਿਹੜਾ ਪ੍ਰਮਾਤਮਾ ਆਪ ਆ ਕੇ ਪਾਉਂਦਾ ਆ। ਪਰ ਜਦੋਂ ਅਸੀਂ ਕਿਸੇ ਦੀਆਂ ਲੱਤਾਂ ਖਿੱਚਦੇ ਆ ਤਾਂ ਫਿਰ ਕਿਤੇ ਨਾ ਕਿਤੇ ਉਸ ਟੋਏ ਦੇ ਵਿੱਚ ਜਾ ਕੇ ਤੁਸੀਂ ਖੁਦ ਵੀ ਡਿੱਗਦੇ ਆ। ਅੱਜ ਪਹਿਲੇ ਹਾਫ ਦੇ ਵਿੱਚ ਕੁਝ ਪੰਜਾਬ ਦੀਆਂ ਗੱਲਾਂ ਬਾਤਾਂ ਦੀ ਸਾਂਝ ਪਾਉਣੀ ਆ ਤੁਹਾਡੇ ਨਾਲ, ਤੇ ਉਸ ਤੋਂ ਬਾਅਦ ਫਿਰ ਸੈਕੰਡ ਹਾਫ ਦੇ ਵਿੱਚ Canada ਦੀਆਂ ਗੱਲਾਂ ਬਾਤਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਆਪਣੀ ਕੋਈ ਵੀ ਗੱਲਬਾਤ ਕਰਨੀ ਹੋਈ, ਕੋਈ ਵੀ ਪੱਖ ਰੱਖਣਾ ਹੋਇਆ, ਨੰਬਰ ਤੁਹਾਡੇ ਕੋਲ ਹੈ ਵੀ, ਤੇ ਨੰਬਰ ਦੀ ਸਾਂਝ ਅਸੀਂ ਪਹਿਲਾਂ ਪਾ ਵੀ ਚੁੱਕੇ ਹਾਂ, ਨੌਂ ਜ਼ੀਰੋ ਪੰਜ ਅੱਠ ਛੇ ਛੇ ਇਕਿਆਸੀ ਸੌ। ਮੰਗੇ ਭਾ, ਪਹਿਲਾਂ ਤੇ ਅੱਜ ਗੱਲਬਾਤ ਕਰਨੀ ਆ, ਦੋ ਪੰਜਾਬੀ ਫਿਲਮਾਂ ਰਿਲੀਜ਼ ਹੋਈਆਂ ਸੀ ਪਿਛਲੇ ਫਰਾਈਡੇ। ਪਿਛਲੇ ਫਰਾਈਡੇ ਦੋ ਪੰਜਾਬੀ ਫਿਲਮਾਂ ਰਿਲੀਜ਼ ਹੋਈਆਂ। ਇੱਕ ਬੰਨੇ ਜਿੱਥੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਵਾਲਾ ਹਰਦੀਪ ਗਰੇਵਾਲ ਤੁਣਕਾ ਤੁਣਕਾ ਕਰਕੇ ਬਾਜੀ ਚੜ੍ਹਦੀ ਹੁੰਦੀ ਆ, ਸਾਫ ਸੁਥਰੀ ਗਾਇਕੀ, ਸਾਫ ਸੁਥਰੀ ਪੰਜਾਬੀ ਫਿਲਮਾਂ। ਇਹਨਾਂ ਦੇ ਆਪੋਜ਼ਿਟ ਜੇ ਅਸੀਂ ਦੇਖਦੇ ਹਾਂ, ਅੰਬਰਦੀਪ ਸੁਪਰ ਹਿੱਟ ਪੰਜਾਬੀ ਫਿਲਮਾਂ ਦੇਣ ਵਾਲਾ ਸਾਨੂੰ ਅੰਗਰੇਜ਼ ਤੋਂ ਸ਼ੁਰੂਆਤ ਹੁੰਦੀ ਆ। ਪਰ ਜੇ ਅੰਬਰਦੀਪ ਨੂੰ ਥੋੜਾ ਜਿਹਾ ਮੈਂ ਬੈਕਗ੍ਰਾਉਂਡ ਨੂੰ ਜਾਂਦਾ ਤੇ ਕਪਲ ਦੇ ਕਪਿਲ ਸ਼ਰਮਾ ਉਹਨਾਂ ਦੀਆਂ ਜਿਹੜੀ ਕਮੇਡੀ ਆ ਰਹੀ ਆ, ਜੇ ਅੱਜ ਤੋਂ ਦਸ ਪੰਦਰਾਂ ਸਾਲ ਅਸੀਂ ਪਿੱਛੇ ਚੱਲੀਏ ਤੇ ਸੋਨੀ ਟੀਵੀ ਤੇ ਇੱਕ ਸ਼ੋਅ ਚੱਲਦਾ ਹੁੰਦਾ ਸੀ ਕਮੇਡੀ ਨਾਈਟਸ, ਕਮੇਡੀ ਨਾਈਟਸ, ਤਿੰਨ ਚਾਰ ਨਾਂ ਇਹਨਾਂ ਦੇ ਚੇਂਜ ਹੋਏ, ਪਰ ਲਗਾਤਾਰ ਚਾਰ ਵਾਰੀ ਕਪਿਲ ਉਹ ਸ਼ੋਅ ਜਿੱਤਿਆ ਸੀ। ਫਿਰ ਕਪਿਲ ਨੇ ਆਪਣਾ ਸ਼ੋਅ ਸ਼ੁਰੂ ਕੀਤਾ ਜਿਹਦੇ ਵਿੱਚ ਕ੍ਰਿਸ਼ਨਾ ਅਭਿਸ਼ੇਕ, ਭਾਰਤੀ ਸਿੰਘ, ਹੋਰ ਬਹੁਤ ਸਾਰੇ ਪੰਜਾਬ ਦੇ ਜਿਹੜੇ ਆ ਚਰਚਿਤ ਕਲਾਕਾਰ ਜਿਨ੍ਹਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਿਆ। ਉਸ ਕਮੇਡੀ ਸਰਕਸ ਜਾਂ ਉਸ ਕਮੇਡੀ ਨਾਈਟਸ ਦੇ ਵਿੱਚ ਅੰਬਰਦੀਪ ਹੋਣੀ ਲਿਖਦੇ ਹੁੰਦੇ ਸੀ ਮੰਗੇ ਭਾ।
ਹੂੰ ਹੂੰ
ਉੱਥੋਂ ਲਿਖਦੇ ਲਿਖਦੇ ਇਹਨਾਂ ਨੂੰ ਪੰਜਾਬੀ ਤੋਂ ਹਿੰਦੀ ਫਿਲਮਾਂ ਦੇ ਡਾਇਲੋਗ ਲਿਖਣ ਦਾ ਵੀ ਮੌਕਾ ਮਿਲਿਆ। ਉੱਥੋਂ ਥੋੜੇ ਜਿਹਾ ਹੋਰ ਨਿਖਰਦੇ ਆ ਤਾਂ ਨਿਖਰਨ ਤੋਂ ਬਾਅਦ ਫਿਰ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋਈ ਸੀ ਪੰਜਾਬੀ ਫਿਲਮ ਅੰਗਰੇਜ਼। ਅੰਗਰੇਜ਼ ਫਿਲਮ, ਜੇ ਅਸੀਂ ਪੰਜਾਬੀ ਦੀਆਂ ਪੁਰਾਣੀਆਂ ਫਿਲਮਾਂ ਤੇ ਅਸੀਂ ਪਿੱਛੇ ਝਾਤ ਮਾਰਦੇ ਹਾਂ, ਸੰਤੋ ਬੰਤੋ, ਸਰਪੰਚ, ਬਟਵਾਰਾ, ਯਾਰੀ ਜੱਟ ਦੀ, ਬਲਵੀਰੋ ਭਾਬੀ, ਲੰਬੜਦਾਰਨੀ, ਇਦਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਫਿਲਮਾਂ ਤੁਸੀਂ ਦੁਬਾਰਾ ਦੇਖ ਸਕਦੇ ਆ, ਤਾਂ ਉਹਨਾਂ ਦੇ ਵਿੱਚ ਇੱਕ ਅੰਗਰੇਜ਼ ਫਿਲਮ ਵੀ ਆਉਂਦੀ ਆ। ਜੇ ਅਸੀਂ ਅੰਗਰੇਜ਼ ਫਿਲਮ ਨੂੰ ਦੁਬਾਰਾ ਦੇਖੀਏ ਤਾਂ ਮੇਰਾ ਖਿਆਲ ਕੋਈ ਭੈਣ ਭਰਾ ਜਿਹੜਾ ਕਦੀ ਬੋਰ ਨਹੀਂ ਹੁੰਦਾ ਹੋਣਾ, ਕਹਿੰਦਾ ਹੋਣਾ ਯਾਰ ਅੰਗਰੇਜ਼ ਤਾਂ ਜਿੰਨੀ ਵਾਰੀ ਮਰਜ਼ੀ ਦੇਖ ਲਈਏ, ਗੱਲ ਹੀ ਕੋਈ ਨਹੀਂ। ਤੇ ਹੁਣ ਉਹਨਾਂ ਨੇ ਆਪਣੇ ਮੁੰਡੇ ਲਕਸ਼ ਨੂੰ ਜਿਹੜਾ ਜੀ ਮੰਗੇ ਭਾ ਦੁਨੀਆ ਦੇ ਸਾਹਮਣੇ ਲਿਆਂਦਾ ਮਿੱਠੜੇ ਮੂਵੀ ਦੇ ਜਰੀਏ। ਮਿੱਠੜੇ ਮੂਵੀ ਦੀ ਜਿਹੜੀ ਰਿਲੀਜ਼ਿੰਗ ਡੇਟ ਸੀ ਉਹ ਸੀਗੀ ਜੀ ਨੈਕਸਟ ਫਰਾਈਡੇ, ਜਿਹੜਾ ਫਰਾਈਡੇ ਆ ਰਿਹਾ ਸੀ ਮਾਰਚ ਬਾਈ ਜਾਂ ਇੱਕੀ ਨੂੰ,
ਟਵੰਟੀ ਫਸਟ ਨੂੰ, ਇੱਕੀ ਮਾਰਚ ਨੂੰ
ਉਹ ਜਿਹੜੀ ਰਿਲੀਜ਼ਿੰਗ ਡੇਟ ਸੀ। ਪਰ ਦੂਜੇ ਬੰਨੇ ਜਿਹੜੀ Six ਇੰਚ ਮੂਵੀ ਸੀ ਮੰਗੇ ਭਾ, ਵੈਸੇ ਤਾਂ ਛੇ ਛੇ ਬੈਂਡ ਕਹਿ ਲਈਏ ਤਾਂ ਉਹ ਵੀ ਕੋਈ ਅਤਕਥਨੀ ਨਹੀਂ ਹੋਵੇਗੀ। ਮੰਗੇ ਭਾ, ਗੱਲਬਾਤ ਕਿੱਥੋਂ ਆ ਕੇ ਥੋੜੀ ਜੀ ਕਲੈਸ਼ ਹੁੰਦੀ ਆ। ਇੱਕ ਤਾਂ ਹਰਦੀਪ ਨੇ ਦੋ ਵਾਰੀ ਡੇਟ ਚੇਂਜ ਕੀਤੀ ਸੀਗੀ ਆਪਣੀ ਫਿਲਮ ਦੀ ਰਿਲੀਜ਼ਿੰਗ ਲਈ।
ਹੂੰ ਹੂੰ
ਜਦੋਂ ਕੋਈ ਵੀ ਬੰਦਾ ਆਪਣੀ ਪਾਕਟ ਚੋਂ ਪੈਸੇ ਲਾਉਂਦਾ, ਨਵਾਂ ਕਿਸੇ ਕੰਮ ਦੇ ਵਿੱਚ ਹੁੰਦਾ, ਤੇ ਬੰਦਾ ਦੇਖਦਾ ਹੀ ਆ ਕਿ ਯਾਰ ਮੈਂ ਇੱਕ ਵਾਰੀ ਮੇਰੇ ਪੈਸੇ ਡੁੱਬ ਗਏ, ਦੋ ਵਾਰੀ ਡੁੱਬ ਗਏ, ਮੇਰਾ ਕੰਟੈਂਟ ਵਧੀਆ, ਪਰ ਉਸ ਕੰਟੈਂਟ ਨੂੰ ਬੋਰ ਫਿਰ ਪ੍ਰਮਾਤਮਾ ਦੇ ਕਹਿਣ ਤੇ ਹੀ ਪੈਂਦਾ। ਮੂਵੀ ਦੀ ਪ੍ਰਮੋਸ਼ਨ ਜਿੱਦਣ ਸ਼ੁਰੂ ਕਰਦਾ ਹਰਦੀਪ, ਉਸ ਦਿਨ ਮਿੱਠੜੇ ਦਾ ਕਿਤੇ ਨਾਂ ਨਿਸ਼ਾਨ ਨਹੀਂ ਸੀਗਾ ਕਿ ਮਿੱਠੜੇ ਵੀ ਜਿਹੜੀ ਆ ਪਿਛਲੇ ਫਰਾਈਡੇ ਤੇਰਾਂ ਤਰੀਕ ਸੀਗੀ।
ਹਾਂਜੀ, ਜਿਹੜੀ ਪਿਛਲੇ ਫਰਾਈਡੇ ਨੂੰ, ਹਾਂਜੀ, ਤੇਰਾਂ ਸੱਤ ਇੱਕੀ।
ਪਿਛਲੇ ਫਰਾਈਡੇ
ਹਾਂਜੀ
ਹਾਂਜੀ, ਤੇ ਹਾਂਜੀ ਉਹਦਾ ਕੋਈ ਨਾਂ ਨਿਸ਼ਾਨ ਨਹੀਂ ਸੀਗਾ ਕਿ ਉਹ ਮੂਵੀ ਰਿਲੀਜ਼ ਹੋਣੀ ਆ। ਪਰ ਕੁਝ ਦਿਨ ਪਹਿਲਾਂ ਜਿੱਦਣ ਮੈਂਡੀ ਠੱਕਰ ਤੇ ਹਰਦੀਪ ਗਰੇਵਾਲ ਹੋਣੀ ਆਪਣੀ ਮੂਵੀ ਦੀ ਪ੍ਰਮੋਸ਼ਨ ਕਰਦੇ ਆ, ਤਾਂ ਇੱਕ ਜਗ੍ਹਾ ਪ੍ਰਮੋਸ਼ਨ ਤੇ ਗਿਆ ਨੂੰ ਮੋਹਰੇ ਉਹਨਾਂ ਨੂੰ ਪੋਸਟਰ ਮਿਲਦਾ ਕਿ ਮਿੱਠੜੇ ਵੀ ਤੁਹਾਡੀ ਮੂਵੀ ਦੇ ਨਾਲ ਹੀ ਰਿਲੀਜ਼ ਹੋ ਰਹੀ ਆ।
ਹੂੰ ਹੂੰ
ਜਦੋਂ ਮਿੱਠੜੇ ਦਾ ਪਤਾ ਲੱਗਦਾ, ਹੁਣ ਦੇਖੋ ਇੱਕ ਬੰਨੇ ਇੱਕ ਨਵਾਂ ਕਲਾਕਾਰ ਆ, ਦੂਜੇ ਬੰਨੇ ਮੰਗੇ ਭਾ ਇੱਕ ਉਹ ਬੰਦਾ ਆ ਰਿਹਾ ਆਪਣੇ ਪੁੱਤ ਨੂੰ ਲੈ ਕੇ ਜਿਹੜਾ ਹੰਢਿਆ ਹੋਇਆ ਡਾਇਰੈਕਟਰ ਪ੍ਰੋਡਿਊਸਰ ਆ, ਜਿਹਨੇ ਪਿਛਲੇ ਪੰਜ ਛੇ ਸਾਲਾਂ 'ਚ ਧੜਾ ਧੜ ਪੰਜਾਬੀ ਮੂਵੀਆਂ ਸਿੱਟੀਆਂ। ਪਰ ਪੰਜਾਬੀ ਮੂਵੀਆਂ ਸਿੱਟਣ ਦੇ ਨਾਲ ਮੰਗੇ ਭਾਈ ਤੇ ਇੱਕ ਚੀਜ਼ ਹੋਰ ਜ਼ਰੂਰ ਆਉਂਦੀ ਆ ਕਿ ਜੇ ਅਸੀਂ ਦਸ ਸਾਲ ਪਿੱਛੇ ਜਾਂਦੇ ਆ ਤੇ ਪੰਜਾਬੀ ਦੇ ਗਿਣਵੇਂ ਚੁਣਵੇਂ ਪ੍ਰੋਡਿਊਸਰ ਤੇ ਡਾਇਰੈਕਟਰ ਸਨ, ਪਰ ਅੱਜ ਕੱਲ ਜਿਹੜਾ ਵੀ ਪੰਜਾਬੀ ਫਿਲਮਾਂ ਦੇ ਵਿੱਚ ਆਉਂਦਾ ਉਹ ਪਹਿਲਾਂ ਆਪਣਾ ਕੈਮਰਾ ਖਰੀਦਦਾ, ਟੀਮ ਬਣਾਉਂਦਾ ਕਿ ਆਪਾਂ ਕਿਸੇ ਤੋਂ ਬਾਹਰੋਂ ਨਹੀਂ ਕੰਮ ਕਰਾਉਣਾ, ਆਪਾਂ ਆਪ ਹੀ ਕਰਨਾ ਸਾਰਾ ਕੁਝ।
ਉਹਦੇ ਤੋਂ ਗੱਲਬਾਤ ਕਿੱਥੋਂ ਸ਼ੁਰੂ ਹੋਈ? ਪਰ ਆਪਣੇ ਹਰਭਜਨ ਮਾਨ ਉਹਨਾਂ ਦੀਆਂ ਜਿਹੜੀਆਂ ਫਿਲਮਾਂ ਸੀ, ਜਦੋਂ ਪੰਜਾਬੀ ਫਿਲਮਾਂ ਦੀ ਸ਼ੁਰੂਆਤ ਹੋਈ, ਮਨਮੋਹਨ ਸਿੰਘ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਂ। ਮਨਮੋਹਨ ਸਿੰਘ ਉਹਨਾਂ ਦੀਆਂ ਜਿਹੜੀਆਂ ਫਿਲਮਾਂ ਅੱਜ ਵੀ ਤੁਸੀਂ ਦੇਖ ਲਓ, ਤੁਸੀਂ ਦੁਬਾਰਾ ਦੇਖ ਸਕਦੇ ਆ। ਪਰ ਅੱਜ ਕੱਲ ਤਾਂ ਗਾਣਾ ਵੀ ਜਿਹੜਾ ਮੰਗੇ ਭਾ ਆ ਰਿਹਾ, ਕਹਿੰਦੇ ਜੀ ਆਈਫੋਨ ਤੇ ਕਰੋ ਉਹਨੂੰ ਸ਼ੂਟ, ਐਡਿਟ ਕਰੋ ਤੇ ਗਾਣਾ ਕੱਢ ਦੋ, ਗਾਣਾ ਚੱਲਦਾ ਵੀ ਉਹਨੇ ਦੇਣੀ ਆ। ਪਰ ਦੂਜੇ ਬੰਨੇ ਹਰਦੀਪ ਇਸ ਫੀਲਡ ਦੇ ਵਿੱਚ ਨਵਾਂ ਸੀ, ਪਰ ਹਰਦੀਪ ਦਾ ਕੰਟੈਂਟ ਬਹੁਤ ਪਿਆਰਾ, ਬਹੁਤ ਵਧੀਆ ਮੂਵੀ ਆ। ਪਰ ਮੈਂ ਮੂਵੀ Mithde ਵੀ ਦੇਖ ਲਈ ਆ ਹੁਣ। ਪਰ Mithde movie ਦੇਖਣ ਦੇ ਨਾਲ ਪੰਜਾਬ ਦੇ ਵਿੱਚ ਮੰਗੇ ਪਾ ਜਿੱਥੇ ਟੈਕਨੋਲੋਜੀ ਵੱਧਦੀ ਆ, ਟੈਕਨੋਲੋਜੀ ਦੇ ਨਾਲ ਏ ਆਈ ਦੇ ਜ਼ਰੀਏ ਬਹੁਤ ਕੁਝ ਜਿਹੜਾ ਕੀਤਾ ਜਾ ਰਿਹਾ। ਪਰ ਮੈਂ ਇੱਕ ਗੱਲ ਜ਼ਰੂਰ, ਜਿੰਨੇ ਵੀ ਭੈਣ ਭਰਾ ਇਸ ਵੇਲੇ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਆ, ਉਹ ਚਾਹੇ ਪੰਜਾਬ ਦੇ ਵਿੱਚ ਜੁੜੇ ਹੋਏ ਆ, ਚਾਹੇ ਸਾਡੇ ਨਾਲ Canada 'ਚ ਆ, ਚਾਹੇ ਅਮਰੀਕਾ 'ਚ ਆ, ਚਾਹੇ ਇੰਗਲੈਂਡ 'ਚ, ਕਿਤੇ ਵੀ ਆ, ਤੁਹਾਡੇ ਸਾਰਿਆਂ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਆ ਭਾਈ, ਜਦੋਂ ਵੀ ਕਿਤੇ ਤੁਸੀਂ ਕੁਝ ਲਿਖਣ ਲੱਗਦੇ ਆ, ਦੋ ਲਫ਼ਜ਼ ਵੀ ਤੁਸੀਂ ਲਿਖਦੇ ਆ ਤਾਂ ਇਹ ਜ਼ਰੂਰ ਸੋਚਿਆ ਕਰੋ ਕਿ ਇਹ ਲਫ਼ਜ਼ ਮੇਰੀ ਭੈਣ ਤੇ, ਮੇਰੀ ਮਾਂ ਤੇ, ਮੇਰੀ ਭਰਜਾਈ ਤੇ, ਮੇਰੀ ਧੀ ਤੇ, ਮੇਰੇ ਪੁੱਤ ਤੇ, ਮੇਰੀ ਮਾਂ ਤੇ, ਮੇਰੇ ਪੇ ਤੇ ਵੀ ਲਾਗੂ ਹੁੰਦੇ ਆ। ਤੁਸੀਂ ਕਿਸੇ ਦੇ ਪੁੱਤ ਨੂੰ ਦੋ ਮਿੰਟਾਂ ਦੇ ਵਿੱਚ ਤੁਸੀਂ ਕਹਿ ਦਿੰਦੇ ਆ ਇਹ ਤਾਂ ਟੈਂਪੂ ਆ, ਇਹ ਤਾਂ ਫਲਾਨਾ ਆ, ਇਹਦੇ ਹੱਥ ਐਦਾਂ ਆ। ਯਾਰ ਕਿਸੇ ਨੂੰ ਸਰਟੀਫਿਕੇਟ ਦੇਣ ਤੋਂ ਪਹਿਲਾਂ ਜ਼ਰੂਰ ਸੋਚ ਲਿਆ ਕਰੋ ਕਿ ਪਲੀਜ਼ ਕਿ ਇਹ ਚੀਜ਼ਾਂ ਸਾਡੇ ਘਰ ਤੇ ਵੀ ਆ ਸਕਦੀਆਂ। ਮੰਗੇ ਆਪਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਲੱਖਾ ਸਿਧਾਣਾ ਦਾ ਨਾਂ ਵਾਹਵਾ ਵੱਡਾ ਆ।
ਹਾਂਜੀ ਹਾਂਜੀ।
ਲੱਖਾ ਸਿਧਾਣਾ ਉਹਨਾਂ ਦਾ ਇੱਕ ਪੋਡਕਾਸਟ ਆਉਂਦਾ ਜਿਹਦੇ ਵਿੱਚ ਉਹਨਾਂ ਦਾ ਪੰਗਾ ਪੈਂਦਾ ਆ ਮੈਡ ਸੰਧੂ, ਜਿਹੜਾ ਸਰਦਾਰ ਮੁੰਡਾ, ਪਰ ਕੰਮ ਉਹਦੇ ਟੈਂਪੂਆਂ ਵਾਲੇ ਆ।
ਹੂੰ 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 ਹੂੰ
ਮੈਂ ਖੁੱਲ ਕੇ ਕਹਿੰਦਾ ਕਿਉਂਕਿ ਉਹਦੇ ਕੰਮ ਆ ਟੈਂਪੂਆਂ ਵਾਲੇ।
ਹੂੰ ਹੂੰ ਹੂੰ
ਪਰ ਦੂਜੇ ਬੰਨੇ ਜਿਹੜਾ ਅੰਬਰਦੀਪ ਉਹਨਾਂ ਨੇ ਆਪਣੇ ਪੁੱਤ ਨੂੰ ਰਿਲੀਜ਼ ਕੀਤਾ, ਅਕਸ਼ ਨੂੰ ਜਿਹੜਾ ਜੀ ਲਕਸ਼, ਮਾਫੀ ਚਾਹੁੰਦਾ, ਉਹ ਬੱਚਾ ਕਦੀ ਸਟੇਜ ਤੇ ਆ ਕੇ ਬੋਲਿਆ ਨੀਗਾ ਅਜੇ ਤੱਕ ਮੰਗੇ ਭਾ।
ਲਕਸ਼। ਹੂੰ ਹੂੰ
ਉਹਨੇ ਕਦੀ ਲੋਕਾਂ ਦਾ ਸਾਹਮਣਾ ਹੀ ਨਹੀਂ ਕੀਤਾ ਤੇ ਜਦੋਂ ਕਿਤੇ ਪੰਜ ਸੱਤ ਹਜ਼ਾਰ ਬੰਦਾ ਮੂਹਰੇ ਹੁੰਦਾ, ਚੰਗੇ ਭਲੇ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ। ਉਹ ਵਿਚਾਰਾ ਨੀਵੀਂ ਪਾ ਕੇ ਹੀ ਸਾਰਾ ਕੁਝ ਬੋਲਦਾ ਆ।
ਹੂੰ ਹੂੰ
ਬੋਲਣ ਦੇ ਨਾਲ ਲੋਕਾਂ ਦੀਆਂ ਨਜ਼ਰਾਂ ਕਿੰਨੀਆਂ ਤੇਜ਼ ਆ ਮੰਗੇ ਪਰ ਲੋਕਾਂ ਨੇ ਇੱਥੇ ਤੱਕ ਵੀ ਕਹਿ ਦਿੱਤਾ ਕਿ ਜਦੋਂ ਉਹਨੂੰ ਹੱਥ ਮਾਰੇ, ਉਹਦੇ ਹੱਥ ਮਾਰਨ ਦਾ ਸਟਾਈਲ ਨਹੀਂ ਸਹੀ ਸੀਗਾ। ਦੂਜੇ ਬੰਨੇ ਜੀ ਉਹਦੇ ਨਹੁੰ ਵੱਡੇ ਸੀ। ਯਾਰ ਜਿੱਥੇ ਤੁਸੀਂ ਨਹੁੰ ਤੱਕ ਦੇਖਣ ਚਲ ਗਏ ਆ, ਉੱਥੇ ਤੁਸੀਂ ਇਹ ਨਹੀਂ ਦੇਖਿਆ ਕਿ ਇੱਕ ਅਠਾਰਾਂ ਉੱਨੀ ਸਾਲ ਦੇ ਮੁੰਡੇ ਨੇ ਪੰਜਾਬੀ ਫਿਲਮ ਦੇ ਵਿੱਚ ਆ ਕੇ ਤੁਹਾਡੇ ਲਈ ਇੱਕ ਬਹੁਤ ਵਧੀਆ ਫਿਲਮ ਪੇਸ਼ ਕੀਤੀ ਆ, ਬੜੀ ਵਧੀਆ ਫਿਲਮ ਬਣਾ ਦਿੱਤੀ ਆ। ਉਹ ਉਹ ਗੱਲਾਂ ਬਾਤਾਂ ਵੀ ਕਿਤੇ ਦੇਖ ਲੈਂਦੇ ਤਾਂ ਚੰਗਾ ਹੋਣਾ ਸੀ। ਲੱਖੀ ਸਿਧਾਣੇ ਦੇ ਮੂੰਹੋਂ ਬੁਲਾ ਦਿੱਤਾ ਗਿਆ ਕਿ ਯਾਰ ਫਲਾਨੇ ਫਲਾਨੇ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਫਲਾਨੇ ਫਲਾਨੇ ਦਾ ਮੁੰਡਾ ਤਾਂ ਟੈਂਪੂ। ਜਿਹੜੀ ਕੀ ਕੀ ਚੀਜ਼ਾਂ ਆ ਮੰਗੇ ਪਾ, ਕਿੱਧਰ ਨੂੰ ਤੁਰ ਪਿਆ ਪੰਜਾਬ?
ਕਿਉਂਕਿ ਪਹਿਲਾਂ ਜਿਹੜਾ ਆ ਉਹਨਾਂ ਨੇ ਐਲਨ ਮਸਕ ਦੇ ਬੇਟੇ ਦੇ ਉੱਤੇ, ਕਿਉਂਕਿ ਦੇਖੋ ਅਹ, ਇਹ ਹੁਣ ਪਤਾ ਲੱਗਦਾ ਨਾ ਕਿ ਬਹੁਤ ਵੱਡੀ ਗੱਲਬਾਤ ਦੇ ਵਿੱਚੋਂ ਤੀਹਾਂ ਸਕਿੰਟਾਂ ਦੀ, ਵੀਹਾਂ ਸਕਿੰਟਾਂ ਦੀ ਗੱਲ ਨੂੰ ਕੱਟ ਕੇ ਪਾ ਕੇ ਕੱਟ ਕੇ ਜਿਹੜੀ ਆ ਗੱਲ ਨੂੰ ਪ੍ਰਮੋਟ ਕਰ ਦੇਣਾ, ਕਿਉਂਕਿ ਨਾ ਉਹਦਾ ਅੱਗਾ ਦੇਖਣਾ ਨਾ ਉਹਦਾ ਪਿੱਛਾ ਦੇਖਣਾ, ਤੇ ਉਹ ਫਿਰ ਕਲੇਸ਼ ਦਾ ਘਰ ਜਿਹੜਾ ਹੈ ਜੀ ਉਹ ਖੜਾ ਕਰ ਦਿੰਦੀ ਆ।
ਪੰਜ ਸੱਤ ਸੈਕਿੰਡ ਲਾ ਲਓ। ਹਾਂਜੀ,
ਜਿਹੜੀ ਐਲਨ ਮਸਕ ਦੇ ਬਾਰੇ ਵੀ ਗੱਲਬਾਤ ਆ, ਉਹ ਗੱਲ ਵੀ ਪੂਰੀ ਸੁਣਨ ਵਾਲੀ ਆ, ਪਿੱਛਿਓਂ ਵੀ ਤੇ ਅੱਗਿਓਂ ਵੀ।
ਅੱਗਿਓਂ ਵੀ। ਹਾਂਜੀ,
ਫਿਰ ਜਾ ਕੇ ਕਿਤੇ ਵਿਚਾਰਾਂ ਚੱਲਦੀਆਂ ਆ, ਕਿਤੇ ਗੱਲਾਂ ਹੁੰਦੀਆਂ, ਉਹਨਾਂ ਗੱਲਾਂ ਦੇ ਵਿੱਚ ਕਿਤੇ ਕੋਈ ਐਗਜ਼ਾਮਪਲ ਦਿੱਤੀ ਜਾਂਦੀ ਆ, ਪਰ ਉਹਨਾਂ ਗੱਲਾਂ ਦੇ ਵਿੱਚੋਂ ਤੁਸੀਂ ਇੱਕ ਨਵਾਂ ਬੱਚਾ ਜਿਹੜਾ ਇੰਟਰੋਡਿਊਸ ਕੀਤਾ ਗਿਆ ਜਿਹਨੂੰ Mithde ਮੂਵੀ ਦੇ ਵਿੱਚ, ਤੇ ਉਹਦੀ ਤੁਸੀਂ ਇੱਕ ਹਲਕੀ ਜਿਹੀ ਝਲਕ ਨੂੰ ਦੇਖ ਕੇ ਉਹ ਤੇ ਤੁਸੀਂ ਕਰੈਕਟਰ ਸਰਟੀਫਿਕੇਟ ਦੇਣੇ ਸ਼ੁਰੂ ਕਰ ਦਿੱਤੇ। ਕੀ ਅੰਬਰਦੀਪ ਜਿਹੜਾ ਕਪਲ ਦੇ ਸ਼ੋਅ ਵਰਗੀਆਂ, ਕਮੇਡੀ ਸਰਕਸ ਵਰਗੀਆਂ ਦੇ ਸਕ੍ਰਿਪਟ ਲਿਖਦਾ ਸੀ, ਜਿਸ ਬੰਦੇ ਨੇ ਅੰਗਰੇਜ਼ ਲਾਹੌਰੀਏ, ਨਵਾਂ ਪੰਜਾਬ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਵਧੀਆ ਅਣਗੇ ਅਨੇਕਾਂ ਮੂਵੀਆਂ ਜਿਹੜੀਆਂ ਆ ਉਹਨਾਂ ਦੇ ਸਕ੍ਰਿਪਟ ਲਿਖੇ ਆ, ਕੀ ਉਹਨੂੰ ਇਹ ਨਹੀਂ ਸੀ ਪਤਾ ਕਿ ਉਹਦੀ ਬੇਟੇ ਦੀ ਸਕ੍ਰਿਪਟ ਕੀ ਆ?
ਹੂੰ ਹੂੰ ਅਨੇਕਾਂ ਮੂਵੀ, ਵਧੀਆ ਮੂਵੀ, ਬਿਲਕੁਲ ਪਤਾ ਸੀਗਾ।
ਸੋ ਉਹਨੂੰ ਇਹ ਪਤਾ ਸੀਗਾ ਕਿ ਜੇ ਮੇਰਾ ਬੇਟਾ ਗਲਤ ਆ ਤੇ ਟਰੋਲ ਹੋ ਸਕਦਾ ਆ, ਸਾਰਾ ਕੁਝ ਪਤਾ ਸੀ, ਪਰ ਨਹੀਂ, ਉਹ ਆਪਾਂ ਸਿਰਫ ਉਹ ਜਦੋਂ ਉਹ ਘਬਰਾਇਆ ਸੀਗਾ, ਉਹਨੂੰ ਵਿਚਾਰੇ ਨੂੰ ਇੰਟਰਵਿਊ ਵੀ ਨਹੀਂ ਸੀ ਕਰਨੀ ਆਉਂਦੀ।
ਹਾਂਜੀ, ਘਬਰਾਇਆ ਸੀ। ਹਾਂਜੀ,
ਹਾਂਜੀ, ਉਹ ਡਰਿਆ ਡਰਿਆ ਇਦਾਂ ਬੋਲਦਾ ਸੀ, ਬੋਲੂ ਦੇ ਸੁੱਕੇ ਹੋ ਪਏ ਸੀਗੇ ਹਨਾ, ਤੇ ਤੁਸੀਂ ਫਟਾਫਟ ਚੱਕ ਕੇ ਕਰੈਕਟਰ ਸਰਟੀਫਿਕੇਟ।
ਹਾਂ, ਜਿਹੜਾ ਬੰਦਾ ਬੋਲਿਆ ਹੀ ਨਹੀਂ ਕਦੇ। ਹਾਂਜੀ,
ਮੈਂ ਤਾਂ ਮੈਂ ਹੈਰਾਨ ਆ ਪੰਜਾਬ ਦੇ ਲੋਕਾਂ ਤੋਂ, ਪੰਜਾਬ ਦੀ ਜਨਤਾ ਤੋਂ, ਬਈ ਇਹ ਮੈਂ ਕਹਿੰਦਾ ਕਿ ਇਹਨਾਂ ਨੇ ਇਹਨਾਂ ਨੇ ਸਹੀ ਮਾਇਨਿਆਂ ਦੇ ਵਿੱਚ ਸੋਸ਼ਲ ਮੀਡੀਏ ਦਾ ਘਾਣ ਕੀਤਾ।
ਬਹੁਤ ਜ਼ਿਆਦਾ, ਥੋੜਾ ਨਹੀਂ,
ਹਾਂ, ਇਹਨਾਂ ਨੇ ਸੋਸ਼ਲ ਮੀਡੀਏ ਨੂੰ ਇੰਨਾ ਇੰਨੀ ਕੁ ਸੋਸ਼ਲ ਮੀਡੀਆ ਦੇ ਅੰਦਰ ਗਿਰਾਵਟ ਲੈ ਕੇ ਆਂਦੀ ਆ ਨਾ, ਔਰ ਗਿਰਾਵਟ ਵੀ ਦੇਖੋ ਕਿਸ ਚੀਜ਼ ਦੀ, ਆਪਣਿਆਂ ਦੀਆਂ ਲੱਤਾਂ ਵੱਢ ਵੱਢ ਕੇ, ਆਪਣਿਆਂ ਨੂੰ ਹੀ ਬਦਨਾਮ ਕਰ ਕਰਕੇ ਬਹੁਤ ਵੱਡੀ ਗਿਰਾਵਟ ਲੈ ਕੇ ਆਂਦੀ ਇਹਨਾਂ ਨੇ।
ਆਪਣੇ ਨੂੰ ਬਦਨਾਮ ਕਰੇ। ਮੰਗੇ ਪਾ, ਇੱਕ ਦਿਨ ਜਿੱਦਣ ਵੀ ਤੁਹਾਡੇ ਕੋਲ ਇਸ ਵੀਕ ਜਾਂ ਅਗਲੀ ਵੀਕ ਨਾ ਤੁਹਾਡੇ ਕੋਲ ਟਾਈਮ ਹੋਇਆ, ਇੱਕ ਪ੍ਰੋਗਰਾਮ ਮੈਂ ਤੇ ਮੰਗੇ ਵੀਰੇ ਨੇ ਤੁਹਾਡੇ ਰੂਬਰੂ ਕਰਨਾ ਡੇਢ ਘੰਟੇ ਦਾ। ਉਹਦੇ ਵਿੱਚ ਵੀਹ ਤੋਂ ਪੱਚੀ ਮਿੰਟ ਮੈਂ ਨਾ ਇੱਕ ਵੀਡੀਓ ਕੱਢੀਆਂ ਹੋਈਆਂ ਆ, ਉਹ ਤੁਹਾਨੂੰ ਦਿਖਾਉਣੀਆਂ ਕਿ ਪੰਜਾਬ ਨੂੰ, ਪੰਜਾਬ ਦੇ ਸਤਾਰਾਂ, ਸੋਲਾਂ ਤੇ ਅਠਾਰਾਂ ਸਾਲ ਦੇ ਜਿਹੜੀਆਂ ਕੁੜੀਆਂ ਤੇ ਮੁੰਡੇ ਕਿੱਧਰ ਨੂੰ ਲੈ ਕੇ ਜਾ ਰਹੇ ਆ। ਪਹਿਲੀ ਗੱਲ ਤਾਂ ਅਠਾਰਾਂ ਤੋਂ ਥੱਲੇ ਤੁਸੀਂ ਵਿਆਹ ਨਹੀਂ ਕਰਾ ਸਕਦੇ, ਅਹ ਵਿਆਹ ਵੀ ਕਰਾ ਲਏ, ਫਿਰ ਤੁਹਾਡਾ ਕੰਟੈਂਟ ਕੀ ਆ ਸਾਰੀ ਦਿਹਾੜੀ? ਮੈਂ ਰੋਟੀ ਖਾ ਲਈ, ਬੁਗੜੀ ਤੂੰ ਕਿੱਧਰ ਆ, ਬੁਗੜੀ ਤੂੰ ਤਿਆਰ ਹੋ ਗਈ ਆ, ਅਸੀਂ ਹੁਣ ਸ਼ਹਿਰ ਨੂੰ ਚੱਲੇ ਆ, ਅਸੀਂ ਹੁਣ ਲੁਧਿਆਣੇ ਚੱਲੇ। ਮੈਂ ਤੁਹਾਨੂੰ ਸਾਰਾ ਕੁਝ ਉਹ ਦਿਖਾਉਣਾ ਚਾਹੁੰਦਾ ਕਿ ਸਾਡੇ ਪੰਜਾਬ ਨੂੰ ਤੋਰਿਆ ਕਿੱਧਰ ਜਾ ਰਿਹਾ। ਦੂਜੇ ਬੰਨੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹਨਾਂ ਚੀਜ਼ਾਂ ਦੇ YouTube ਪੈਸੇ ਕਿੱਥੋਂ ਦੇ ਰਿਹਾ ਆ।
ਹੂੰ ਹੂੰ
ਤੀਜੀ ਚੀਜ਼ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਬੰਦੇ ਐਦਾਂ ਮੁੱਛ ਤੇ ਹੱਥ ਰੱਖ ਕੇ ਦੇਖ ਲਾਂਗੇ ਜਿਹੜਾ ਸਾਡੇ ਪਿੰਡ ਆ ਗਿਆ, ਉਹ ਗਾਲਾਂ ਕੱਢ ਰਹੇ ਲੋਕਾਂ ਨੂੰ ਜਿਹੜੀਆਂ ਕਿਤੇ ਅਸੀਂ ਆਹਮੋ ਸਾਹਮਣੇ ਸੁਣੀਆਂ ਵੀ ਨਹੀਂ ਹੁੰਦੀਆਂ।
ਮੈਨੂੰ ਲੱਗਦਾ ਹੈ ਕਿ ਆਪਾਂ ਹੀ ਜਿਹੜੇ ਕੁਝ ਬੰਦਿਆਂ ਨੂੰ ਚਾਹੀਦਾ ਆ ਕਿ ਬਾਹਰ ਕੰਟਰੀਆਂ ਦੇ ਵਿੱਚ ਜਿਹੜੇ ਬੈਠੇ ਆ ਉਹਨਾਂ ਵੱਲੋਂ ਹੀ ਇੱਕ ਪਟੀਸ਼ਨ ਜਨਹਿਤ ਜਿਹੜੀ ਆ ਨਾ ਦਾਇਰ ਕਰਨੀ ਚਾਹੀਦੀ ਆ YouTube ਦੇ ਕੋਲ, Facebook ਦੇ ਕੋਲ, TikTok ਦੇ ਕੋਲ ਵੀ ਭਾਈ ਇਹ ਕੰਟੈਂਟ ਨਹੀਂ ਕੋਈ ਵੀ ਇਹਨਾਂ ਦੇ ਵਿੱਚ ਐਡ ਕੀਤੀ ਦੀ ਕਿਸੇ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ।
ਕੋਈ ਫਾਇਦਾ ਨਹੀਂ।
ਤੁਸੀਂ ਇਹਨਾਂ ਨੂੰ ਪੈਸੇ ਜਿਹੜੇ ਆ ਉਹ ਬਿਨਾਂ ਵਜ੍ਹਾ ਤੋਂ ਦੇ ਰਹੇ ਹੋ, ਕਿਉਂਕਿ ਇਹਨਾਂ ਦੇ ਕੋਲ ਜੇ ਅੱਜ YouTube ਨੂੰ ਪਤਾ ਲੱਗ ਜਾਵੇ ਨਾ ਵੀ ਇਹਨਾਂ ਦੇ ਕੋਲ ਹੋਰ ਕੋਈ ਚੁਆਇਸ ਹੀ ਨਹੀਂ ਹੈਗੀ ਆਪਣਾ ਗਾਣਾ ਪ੍ਰਮੋਟ ਕਰਨ ਦੀ, ਅਸੀਂ ਇਹਨਾਂ ਨੂੰ ਕਾਹਦੇ ਪੈਸੇ ਦਈਏ?
ਕਾਹਦੇ ਪੈਸੇ
ਸਮਾਂ ਉਲਟੇ ਪੈਸੇ ਇਹਨਾਂ ਤੋਂ ਲਓ ਤਾਂ ਕੱਲ ਨੂੰ ਮੈਂ ਕਹਿੰਦਾ ਵੀ ਸੌ ਦੇ ਵਿੱਚੋਂ ਨੱਬੇ ਜਿਹੜੇ ਇਹ ਨਾ ਨਿੱਕੇ ਨਿੱਕੇ ਆ ਕੈਮਰੇ ਦੇ ਲਈ ਫਿਰਦੇ ਆ, ਸਭ ਬੰਦ ਹੋ ਜਾਣਗੇ।
ਉਹਨੇ ਮੰਗੇ ਪਾ ਪਾਕਿਸਤਾਨ ਦੇ ਵਿੱਚ ਇਦਾਂ ਹੀ ਕੀਤਾ, ਇੱਕ ਸੌ ਵੀਹ ਯੂਟਿਊਬਰ ਉਹਨੇ ਇੱਕ ਦਿਨ ਫਰਕ ਇੱਕ ਸਾਈਡ ਤੇ ਕਰ ਦਿੱਤੇ, ਨਾਲ ਉਹਨਾਂ ਨੂੰ ਇਹ ਵੀ ਕਹਤਾ ਕਿ ਤੁਸੀਂ ਤਿੰਨ ਮਹੀਨੇ ਦੁਬਾਰਾ ਅਕਾਊਂਟ ਨਹੀਂ ਬਣਾ ਸਕਦੇ।
ਹੂੰ ਹੋਣੀ ਵੀ ਇਦਾਂ ਹੀ ਚਾਹੀਦੀ ਹੈ, ਕਿਉਂਕਿ
ਪਰ ਪੰਜਾਬ ਦੇ ਵਿੱਚ ਤਾਂ ਮੰਗੇ ਪਾ, ਮੈਨੂੰ ਪਤਾ ਨਹੀਂ ਤੁਸੀਂ ਉਹ ਕਦੀ ਦੇਖਿਆ ਕਿ ਨਹੀਂ ਦੇਖਿਆ, ਯਾਰ ਮੈਂ ਹੈਰਾਨ ਆ, ਦੋ ਤਿੰਨ ਤਿੰਨ ਕੁੜੀਆਂ ਮੈਂ ਲਾਈਨ ਚ ਲਾਈਆਂ ਆ। ਜਿਹੜੀ ਕੁੜੀ ਕਹਿੰਦੀ ਕਿ ਮੈਂ ਜਿੱਥੇ ਮੇਰਾ ਪਹਿਲਾਂ ਵਿਆਹ ਹੋਇਆ ਸੀਗਾ, ਮੈਨੂੰ ਮੇਰੇ ਘਰਦਿਆਂ ਨੇ ਤੰਗ ਕੀਤਾ, ਇੱਕ ਦੋ ਘੰਟੇ ਬਾਅਦ ਉਹਦੀ ਹੋਰ ਇੰਟਰਵਿਊ ਆਉਂਦੀ ਆ, ਮੇਰੇ ਸਹੁਰੇ ਦੀ ਮੇਰੇ ਤੇ ਮਾੜੀ ਨਜ਼ਰ ਸੀ। ਵੀਹ ਬਾਅਦ ਉਹਦੀ ਹੋਰ ਇੰਟਰਵਿਊ ਆਉਂਦੀ ਆ, ਮੇਰਾ ਦਿਓਰ ਮੇਰੇ ਤੇ ਮਾੜੀ ਅੱਖ ਰੱਖੀ ਫਿਰਦਾ ਸੀਗਾ। ਲੋਕਾਂ ਕੋਲੋਂ ਪੈਸੇ ਲੈਣ ਦੇ ਵੱਖਰੇ ਵੱਖਰੇ ਢੰਗ। ਹੋਰ ਇਦਾਂ ਦੀ ਇੱਕ ਕੁੜੀ ਆ ਜਿਹੜੀ ਕਹਿੰਦੀ ਹੈ ਜੀ ਕਿ ਮੈਂ ਉਹਨੇ ਵਿਆਹ ਕਰਾਇਆ ਮੰਗੇ ਪਾ, ਉਹ ਮੁੰਡਾ ਠੀਕ ਨਹੀਂ ਜੀ, ਮੈਂ ਉਹਦਾ ਨਸ਼ੇ ਕਰਦਾ ਸੀ, ਉਹਦੇ ਨਾਲ ਇੱਕ ਸਾਲ ਰਹਿ ਕੇ ਇੱਕ ਹੋਰ ਮੁੰਡੇ ਨਾਲ ਵਿਆਹ ਕਰਾ ਲਿਆ, ਉਹ ਛੇ ਮਹੀਨੇ ਬਾਅਦ ਛੱਡ ਕੇ ਇੱਕ ਹੋਰ ਨਾਲ ਵਿਆਹ ਕਰਾ ਲਿਆ।
ਦੂਰ ਕੀ ਜਾਣਾ ਜੌਲ ਸਾਹਿਬ, ਆ ਕੁੱਲੜ ਪੀਜੇ ਵਾਲਿਆਂ ਨੇ ਦੇਖੋ ਕਿੱਡੀ ਵੱਡੀ ਡਰਾਮੇਬਾਜ਼ੀ ਕੀਤੀ ਆ, ਸਭ ਕੁਛ ਵੱਡੀ ਗੇਮ ਪਲੇ ਕਰਕੇ ਗਏ ਉਹ।
ਵੱਡੀ ਗੇਮ
ਪੰਜਾਬ ਦੇ ਵਿੱਚ ਸਭ ਕੁਛ ਪੈਸੇ ਦੇ ਨਾਲ ਕੀਤਾ ਉਹਨਾਂ ਨੇ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਆਪਣੇ ਆਪ ਨੂੰ ਕਹਿੰਦੀਆਂ, ਇਹਨਾਂ ਨੇ ਪੈਸੇ ਲਏ ਆ ਔਰ ਪੈਸੇ ਲੈ ਕੇ ਉਹਨਾਂ ਦੇ ਉੱਥੇ ਖੱਪਖਾਨਾ ਕੀਤਾ ਔਰ ਉਹਨਾਂ ਵੀਡੀਓ ਨੂੰ ਜਰੀਆ ਬਣਾ ਕੇ ਉਹ ਬੰਦੇ ਇੰਗਲੈਂਡ ਦੇ ਵਿੱਚ ਆਪਣੇ ਕੇਸ ਪੱਕੇ ਕਰਾ ਰਹੇ ਆ।
ਉਹ ਗਏ ਆ।
ਆਪਾਂ ਕਿੱਧਰ ਨੂੰ ਤੁਰ ਪਏ ਆ? ਇੱਥੋਂ ਤੱਕ ਕਿ ਹੁਣ ਗੱਲਾਂ ਇਹ ਪੱਧਰੇ ਆ ਰਹੀਆਂ ਆ, ਲੋਕ ਕਹਿੰਦੇ ਬੜੇ ਜੀ ਪੰਜਾਬ ਦੇ ਵਿੱਚ ਲੋਕ ਧਰਮ ਦੇ ਸਤਾਏ ਹੋਏ ਜੀ, ਹੋਰ ਧਰਮ ਅਪਣਾਈ ਜਾ ਰਹੇ, ਈਸਾਈ ਧਰਮ ਵੱਲ ਨੂੰ ਜਾਈ ਜਾ ਰਹੇ ਆ। ਉਹ ਭਾਈ ਉਹਦੇ ਪਿੱਛੇ ਸੱਚਾਈ ਦਾ ਕੁਝ ਹੋਰ ਹੀ ਆ। ਨੱਬੇ ਪਰਸੈਂਟ ਲੋਕ ਉਹ ਈਸਾਈ ਧਰਮ ਦੇ ਵਿੱਚ ਕਹਿੰਦੇ ਗਏ ਆ, ਜਿਨ੍ਹਾਂ ਦੇ ਨਿਆਣੇ ਯੂਰਪੀਅਨ ਕੰਟਰੀਆਂ ਦੇ ਵਿੱਚ ਜਾਂ ਕੈਨੇਡਾ ਅਮਰੀਕਾ ਦੇ ਵਿੱਚ ਆ ਗਏ ਹੋ ਆ ਤੇ ਆਪਣੀਆਂ ਸਟੇਆਂ ਪੱਕੀਆਂ ਕਰਨ ਦੇ ਲਈ। ਦੇਖੋ
ਮੰਗੇ ਪਾ, ਮੈਨੂੰ ਇੱਕ ਇੱਕ ਚੀਜ਼ ਤੁਸੀਂ, ਮੈਂ ਆਪਾਂ ਦੋਨੀ ਡਿਸਟ੍ਰਿਕਟ ਜਲੰਧਰ ਨੂੰ ਬਿਲੋਂਗ ਕਰਦੇ ਆ, ਜਿੱਥੇ ਇਹਨਾਂ ਦੀ ਜਿਹੜਾ ਕੁੱਲੜ ਵਾਲਿਆਂ ਦਾ ਤੁਸੀਂ ਨਾਂ ਲਿਆ, ਜਲੰਧਰ ਜਿੱਥੇ ਇਹਨਾਂ ਦੀ ਦੁਕਾਨ ਸੀ ਇੱਕ ਟਾਈਮ ਬਹੁਤ ਚੱਲਦੀ ਸੀ ਮੰਗੇ ਪਾ, ਉਹਨਾਂ ਨੇ ਇਦਾਂ ਦੀ ਗੇਮ ਪਲੇ ਕੀਤੀ ਮੰਗੇ ਪਾ।
ਹਾਂਜੀ ਸਾਡੇ ਕੋਲ, ਮੈਂ ਜੇ ਤੁਹਾਨੂੰ ਮੈਂ ਗੱਲ ਦੱਸਾਂ, ਮੈਂ ਜਿੰਨਾ ਸਾਡਾ ਸਟੂਡੀਓ ਆ ਨਾ, ਇਹ ਵੱਡਾ ਆ, ਇਹਦੇ ਨਾਲੋਂ ਕਹਿ ਲਓ ਵੀ ਅੱਧ ਦੇ ਵਿੱਚ ਲੱਕੀ ਖਿੱਚ ਦਈਏ ਕੰਧ ਹੈ ਨਾ, ਤੇ ਇੰਨੀ ਦੁਕਾਨ ਸੀ।
ਹਾਂਜੀ ਹੂੰ ਹੂੰ ਹਾਂਜੀ, That's it.
ਹਾਂਜੀ, ਜਿਹੜਾ ਕੁੱਲੜ ਪੀਜ਼ਾ ਸੀ ਉਹ।
ਅੱਛਾ ਤੁਸੀਂ ਇਹ ਦੇਖੋ ਮੰਗੇ ਪਾ, ਉਹ ਬੰਦਾ ਕਿੱਥੇ ਤੱਕ ਡਿੱਗਿਆ, ਕਿੱਥੇ ਤੱਕ ਗਿਰਿਆ, ਉਹਨੇ ਸਾਲ ਦੋ ਸਾਲ ਪੂਰੇ ਲਾਏ ਆ ਇਸ ਸਟੋਰੀ ਸਕ੍ਰਿਪਟ ਲਿਖਣ ਲਈ ਕਿ ਇਹ ਅਸੀਂ ਕਿੱਦਾਂ ਕਿੱਦਾਂ ਅੱਗੇ ਤੁਰ ਸਕਦੇ ਹਾਂ।
ਹਾਂ ਹਾਂ, ਉਹ ਜਿਹੜਾ ਬੰਦਾ ਪਟਿਆਲੇ ਸ਼ਹਿਰ ਦੇ ਵਿੱਚੋਂ ਦੇਣਦਾਰੀਆਂ ਦਾ ਦੇਣਦਾਰ ਹੋਵੇ ਪੈਸਿਆਂ ਦਾ ਹੋਵੇ, ਬੰਦੇ ਨੇ ਜਿਸ ਬੰਦੇ ਨੇ ਆਪਣੀ ਸਕੀ ਭੈਣ ਨੂੰ ਯੂਜ਼ ਕਰਕੇ ਕੰਟੈਂਟ ਬਣਾ ਕੇ ਪਹਿਲਾਂ ਚਲਾਇਆ ਹੋਵੇ, ਵਿਆਹ ਤੋਂ ਪਹਿਲਾਂ ਆਪਣੀ ਭੈਣ ਨੂੰ ਇਹਨੇ ਯੂਜ਼ ਕੀਤਾ, ਪਟਿਆਲੇ ਤੋਂ ਆਪਣੀ ਆਇਡੈਂਟੀਟੀ।
ਹਾਂਜੀ।